ਬਿੱਤੇ ਕੱਲ ਜਿਹੜਾ ਅਮਰੀਕਨ ਜਹਾਜ਼ ਉੱਤੇ ਜਿਹੜੇ ਸੱਦੇ ਯੂਐਸਏ ਤੋਂ ਡਿਪੋਰਟ ਹੋ ਕੇ ਭਾਰਤੀ ਆਏ 104 ਭਾਰਤੀ ਉਹਨਾਂ ਬਾਅਦੇ ਅੱਜ ਵੀ ਦੇ ਕੱਲ ਤਾਂ ਇਹ ਖਬਰਾਂ ਜਿਆਦਾ ਪ੍ਰਕਾਸ਼ਿਤ ਨਹੀਂ ਹੋਈਆਂ ਪਰ ਜਦੋਂ ਉਹ ਬੰਦੇ ਹੁਣ ਮਿਲੇ ਉਹਨਾਂ ਨੇ ਜਿਹੜੀ ਹੱਡਬਿੱਤੀ ਸੁਣਾਈ ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥਕੜੀਆਂ ਲਾ ਕੇ ਲਿਆਂਦਾ ਸਾਨੂੰ ਕਹਦਾ ਨੂੰ ਜਿੰਦੀਆਂ ਜੜੀਆਂ ਉਹ ਮਾਰ ਕੇ ਜਾਂਦਾ ਮੈਂ ਸਭ ਦਾ ਕਿ ਮਨੁੱਖੀ ਹੱਦ ਕਾਦਾਂ ਦੀ ਜਿਹੜੀ ਆ ਬਹੁਤ ਵੱਡੀ ਕੋਰ ਅਲਮਣ ਹੈ ਸਵੇ ਨੂੰ ਨਾ ਸਮਝਣ ਦੀ ਲੋੜ ਹੈ ਮੈਂ ਤੁਹਾਨੂੰ মিডিਆ ਵਾਲੇ ਦੋਸਤਾਂ ਨੂੰ ਕਹੂੰਗਾ ਕਿ ਇਹ ਜੋ ਕੁਝ ਹੋਇਆ ਜਾਂ ਹੋਣਾ ਆ ਜੇ ਇਹਨੂੰ ਬੜੀ ਕਵਿਤਾ ਨਾਲ ਸਮਝਣ ਦੀ ਲੋੜ ਐ ਇੱਕ ਤਾਂ ਮਤਲਬ ਜਿਹੜਾ ਇੰਨੀ ਕਾਲੀ ਦੇ ਵਿੱਚ ਮੈਂ ਕਿੰਨੂੰ ਫਾਇਦਾ ਜਹਾਜ਼ ਵਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ ਮੇਰਾ ਖਿਆਲ ਜਿੱਥੋਂ ਚੱਲੇ ਉੱਥੋਂ ਘਟੋ ਘਟੇ ਵੀ ਜਿੱਦੇ ਸਿੱਦੇ ਵੀ ਆਏ ਉਹਗੇ ਰਸਤੇ ਜਿੱਦੇ ਥੋੜਾ ਤੇਲ ਵੀ ਲਿਆਉਂ ਤੇ 18 ਘੰਟੇ ਤੋਂ ਕੱਢ ਕੇ ਤੇ ਫਲਾਈਟ ਦੀ ਹੁੰਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ 18 ਘੰਟੇ ਦੀ ਲਗਾਤਾਰ ਫਲਾਈਟ ਤੇ ਉਹ ਲਈ ਜਹਾਜ਼ ਉਹ ਜੂਸ ਕੀਤਾ ਗਿਆ ਜਿਹੜਾ ਯਾਤਰੀ ਜਹਾਜ਼ ਨਹੀਂ ਸੀਗਾ ਜਿਹੜਾ ਫੌਜ ਦਾ ਜਹਾਜ਼ ਸੀਗਾ ਜਿਹਦੇ ਚ ਬੰਦਾ ਸੀਟ ਤੇ ਉਹ ਕੋਈ ਸੀਟਾ ਸੁਟਾ ਨੂੰ ਨਹੀਂ ਆ ਪੁੱਛਣ ਨੂੰ ਨਹੀਂ ਆ ਥੱਲੇ ਹੀ ਫੱਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਵਹਾ ਕੇ ਲੈਣ ਇਹ ਇੱਕ ਬਹੁਤ ਬੈਸ ਸੋਦਾ ਕਿ ਜਿੱਦਾਂ ਉਹਨਾਂ ਨੂੰ ਲਿਖਦਾ ਗਿਆ ਜੇ ਅੱਜ ਦੇ ਅੰਦਰ ਕਿਉਂਕਿ ਜਦੋਂ ਬਾਅਦ ਆਏ ਉਦੋਂ ਤੋ ਉਹਨਾਂ ਦੀਆਂ ਬੇਡੀਆਂ ਵਗੈਰਾ ਲੱਥੀਆਂ ਸੀ ਪਰ ਜਦੋਂ ਮੁੰਡੇ ਵਿਚਾਲੇ ਉਥੋਂ ਬਾਅਦ ਆਏ ਕੱਲ ਉਹਨਾਂ ਨੇ ਬਾਅਦ ਆ ਕੇ ਵਕ ਵਕ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ ਇੱਕ ਤਾਂ ਇਹ ਬਹੁਤ ਕ੍ਰੋਧਕ੍ਰਸ਼ਣ ਦੀ ਜਿਹੜੀ ਇਹ ਘਟਨਾ ਮੰਨਦਾ ਇਹਨੂੰ ਇਹ ਸਾਥ ਨਾਲ ਸਭ ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ ਜਦੋਂ ਕਿ ਉਹ ਅਪਰਾਧੀ ਨਹੀਂ ਏ ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ ਉਨ੍ਹਾਂ ਦੇ ਨਾਲ ਜਿਹੜਾ ਬਤីਦਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ ਉਹ ਪਦਾਨਦੀ ਨਹੀਂਗੇ ਉਹ ਅਪਰਾਧ ਦਾ ਸ਼ਿਕਾਰ ਹੋਗੇ ਇਹ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ ਉਹ ਪਦਾਨਦੀ ਨਹੀਂਗੇ ਉਹ ਅਪਰਾਧ ਦਾ ਸ਼ਿਕਾਰ ਹੋਗੇ ਕਿ ਜਿਹੜਾ ਇਹ ਸਾਰਾ ਸਿਸਟਮ ਆ ਉਹਨਾਂ ਨੇ ਕਲਮ ਨੂੰ ਦੱਸਿਆ ਕਿ 40 40 45 45 ਲੱਖ ਰੁਪਈਆ ਦਿੱਤਾ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ ਉਹ ਸਿੱਧਾ ਅਮਰੀਕਾ ਚ ਜਾ ਕੇ ਉੱਤਰਨਗੇ ਕੋਈ ਗੈਰਕਾਨੂੰਨੀ ਵੱਲਾ ਵੀਜ਼ਾ ਨਹੀਂ ਹੈ ਤੇ ਉਹਨਾਂ ਬਚਾਦੇ ਨੇ ਪੈਸੇ ਵੀ ਤਾਂ ਇੰਨੇ ਦਿੱਤੇ ਉਹਨਾਂ ਨਾਲ ਇਹ ਇੱਕ ਅਪਰਾਧਿਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਝਾਲੀ ਵੀਜ਼ਾ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਅਗਲੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੜ ਕੇ ਬਾਹਰ ਜੜਾ ਟਪਾਇਆ ਗਿਆ ਇੱਕ ਤਾਂ ਵੱਲਾ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਬਚਾਦੇ ਜਿਸ ਤੰਗ ਨਾਲ ਉਹਨਾਂ ਨੇ ਪੇਸ਼ ਕੀਤਾ ਗਿਆ ਜਿਸ ਤੰਗ ਨਾਲ ਪਟੀਰਾ ਕੀਤਾ ਗਿਆ ਉਸਰ ਅਪਾਧੀ ਨਹੀਂ ਸੀਗੇ ਤੇ ਮਨੁੱਖੀ ਇੱਦਕਾ ਦਾ ਦੀ ਇੱਕ ਇੱਕ ਹੋਰ ਅਲੰਘਣਾ ਇਦਾਂ ਲਿਉਣਾ ਜਿਹੜਾ ਮੈਂ ਸਭ ਦਾ ਕਿ ਬਹੁਤ ਹੀ ਮਾੜਾ ਇਹ ਮੁੱਦਾ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਦੋ ਕੋਈ ਟੈਰਿਸਟ ਥੋੜੇ ਜਿਹਾ ਦੇ ਉਹਦੇ ਰੋਟੀ ਦੁੱਜੀ ਕਮਉਣ ਗਏ ਉਹਤੇ ਰੋਟੀ ਦੁੱਜੀ ਦੀ ਬਚਾ ਦੇ ਗਏ ਏਜੰਟਾਂ ਨੂੰ ਪੈਸੇ ਦੇ ਕੇ ਗਏ ਅਪੜੇ ਚਾਲੀ ਚਾਲੀ 45 45 ਲੱਖ ਰੁਪਇਆ ਦੇ ਕੇ ਗਏ ਆਪਣੇ ਪਤਵਾਲ ਪਾਲਣ ਵਾਸਤੇ ਗਏ ਸੀਗੇ ਪਤਵਾਲ ਕਰਨ ਵਾਸਤੇ ਨਹੀਂ ਗਏ ਉਹਨਾਂ ਨੇ ਉਹਨਾਂ ਨੇ ਘਾਤ ਦੇਰਾ ਪ੍ਰਾਧੀਆਂ ਨਾਲ ਕੀਤਾ ਗਿਆ ਦੂਜਾ ਜਿਹੜਾ ਸਮਝਣ ਦੀ ਲੋੜ ਹੈ ਜਿਹੜਾ ਉਹਨਾਂ ਕੋਲੋਂ ਕੱਲ ਸੀ ਸਮਝਿਆ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਉਹ ਦੁਬਈ ਦੇ ਵਿੱਚ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ ਦਬਈ ਦੇ ਇੱਕ ਮੁੰਡਾ ਲੰਡਨ ਦਾ ਦੱਸਦਾ ਇੱਕ ਮੁੰਡਾ ਕਹਿੰਦਾ ਮੇਰੀ ਦਬਈ ਚ ਗੱਲ ਹੋਈ ਦਬਈ ਦੇ ਏਜੰਟ ਨੇ ਉਦੋਂ ਉਹ ਉੱਥੋਂ ਚੜੇ ਕੋਈ ਬੰਬਿਓ ਕੋਈ ਦਿੱਲੀਓ ਕੋਈ ਕਿਤੇੋਂ ਚੜ ਕੇ ਉੱਥੇ ਜਾ ਕੇ ਉੱਥੋਂ ਕੇ ਗਏ ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ ਤੁਸੀਂ ਨੋਟ ਕਰਦੇ ਹੋ ਜਿਹੜਾ ਬੱਚਾ ਬਦਬੋਤ ਹੈ ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ ਇਹਦੇ ਵਿੱਚ ਦਬਈ ਤੋਂ ਲੈ ਕੇ ਬੰਬੇ ਦਿੱਲੀ ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ ਪੂਰੇ ਵਰਲਡਵਾਈਡ ਦੇ ਵਿੱਚ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ ਇਹ ਕੋਈ ਐ ਨਹੀਂ ਹੈ ਪੂਰੇ ਵਰਲਡ ਦਾ ਇੱਕ ਨੈਟਵਰਕ ਹੈ ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਦੋਟ ਰੱਖਿਓ ਜਿੰਨੇ ਬੰਦੇ ਮੈਂ ਕੱਲ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦਿਆਂ ਨੇ ਦੱਸਿਆ ਕਿ ਇਹ ਬੰਦੇ ਸਾਰੇ ਜਾਂ ਤਾਂ ਦਿੱਲੀ ਤੋਂ ਚੜਦੇ ਜਾ ਕੇ ਜਾਂ ਇਹ ਬੰਬੇ ਰਗੇ ਸ਼ਹਿਰ ਤੋਂ ਚੜਦੇ ਆ ਵੱਡਿਆ ਸ਼ਹਿਰਾਂ ਤੋਂ ਕਲਕੱਤੇ ਰਗੇ ਸ਼ਹਿਰਾਂ ਤੋਂ ਚੜਦੇ ਆ ਪੰਜਾਬ ਦੇ ਕਿਸੇ 에어ਪੋਰਟ ਤੋਂ ਉਹਨਾਂ ਨੇ ਜੂਸ ਨਹੀਂ ਕੀਤਾ ਕਿ ਕਦੇ ਕਦੀ ਇੱਥੋਂ ਚੜੇ ਵੀ ਉਹ ਇੱਥੋਂ ਚੜਦੇ ਆ ਤਾਂ ਉਸਲੇ ਪਤਾ ਲੱਗ ਜਾਂਦਾ ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਹੈ ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਉਹਦੇ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹਨਾਂ ਨਾਲ ਰਲੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤੈਨੂੰ ਚੜਾਉਣਾ ਇਸ ਕਰਕੇ ਇਹ ਜਿਹੜਾ ਨੈਟਵਰਕ ਹੈ ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ ਇੰਡੀਆ ਦੇ ਹੋਮ ਮਿਨਿਸਟਰੀ ਨੂੰ ਕਿ ਇਹ ਇਹ ਕੌਣ-ਕੌਣ ਦੇ ਲੋਕ ਜਿਨ੍ਹਾਂ ਦੇ ਜਾਲ 'ਚ ਫਸ ਕੇ ਲੋਕ ਬਾਹਰ ਚਲੇ ਗਏ ਇਹ ਇਹ ਜਿਹੜਾ ਬਹੁਤ ਜੂਈ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ ਪਤਾਂ ਲੱਖ ਰੁਪਈਆ ਦੋ 40 ਲੱਖ ਰੁਪਈਆ ਦੋ ਉਹ ਇੱਕ ਕੇਸ ਤੇ ਹਿਧਾਣਿਆਂ ਦਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ 2.5 ਕਰੋੜ ਸੈਦ ਕਹਿ ਰਹੇ ਹੋ ਮੁੰਡੇ ਅੱਗੇ 2.5 ਕਰੋੜ ਰੁਪਈਆ ਦਿੱਤਾ ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਜਿਹੜਾ ਲੁਟ ਲੁਟ ਕੇ ਲੱਗੇ ਸੋ ਦੂਜਾ ਮਤਲਬ ਮੈਂ ਇਹ ਕਿਹੜਾ ਚਾਹੁੰਦਾ ਤੀਜਾ ਜਿਹੜਾ ਮੈਨੂੰ ਕੱਲ ਫੀਲ ਹੋਇਆ ਤੇ ਕੱਲ ਵੀ ਬਹੁਤ ਮੈਨੂੰ ਫੀਲ ਹੋਇਆ ਕਿ ਜੀ ਤੁਸੀਂ ਇੱਕ ਪੋਲਿਟਿਕਸ ਦੇ ਅਧੀਨ ਤੁਸੀਂ ਪੋਲਿਟਿਕਸ ਕਰਦੇ ਹੋ ਭਾਰਤੀ ਜਨਤਾ ਪਾਰਟੀ ਵਾਲੇ ਨੇ ਕੇਂਦਰ ਸਰਕਾਰ ਨੇ ਮਤਲਬ ਪੋਲਿਟਿਕਸ ਕਰਕੇ ਜਿਹੜਾ ਜਹਾਜ਼ ਦਿੱਲੀ ਜਾਂ ਬੰਬਈ ਚ ਉਤਰਨਾ ਚਾਹੀਦਾ ਸੀਗਾ ਉਹਨੂੰ ਜਾਣ ਪੁੱਛ ਕੇ ਬੱਸਰ ਦੇ ਵਿੱਚ ਤਾ ਦਿਆ ਗਿਆ ਕਿ ਪੰਜਾਬ ਚ ਇਹ ਅਸਰ ਛੱਡਿਆ ਜਾਵੇ ਕਿ ਪੰਜਾਬ ਦੇ ਬੰਦੇ ਹੀ ਮਤਲਬ ਜਿਹੜੇ ਉਹ ਇਸ ਰਸਤੇ ਪਏ ਆ ਪਰ ਕੱਲ ਜਿਹੜੇ ਬੰਦੇ ਆਏ ਉਹਦੇ ਚ 33 ਬੰਦੇ ਤੇ ਮੋਦੀ ਸਾਹਿਬ ਦੀ ਸਟੇਟ ਦੇ ਸੀਗੇ ਗੱਦਬਾਦ ਦੇ ਆਪਣੇ ਜਿਤੋਂ ਮਤਛਾਈ ਦੋਸਤਾਂ ਦਾ ਹੋਮ ਮਿਨਿਸਟਰ ਹੈ ਤੇ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਹਰਿਆਣੇ ਦੇ ਜੁਪੀ ਦੇ ਸੀਗੇ ਇੱਕ ਦੋ ਮੁੰਡੇ ਮਹਾਰਾਸ਼ਟਰ ਦੇ ਸੀ ਇਹਦਾ ਵਕਫਾ ਸਟੇਟਾ ਦੇ ਸੀਗੇ ਪਰ ਤਾਰਿਆ ਜਾਣ ਪੁੱਜ ਕੇ ਅੰਬਸਰ ਗਿਆ ਕੁਝ ਲੋਕਾਂ ਨੇ ਕਹਿ ਦਿੱ ਕਿ ਮਤਲਬ ਮੈਂ ਵੱਜ ਪੜਦਾ ਸੀਗਾ ਕੋਈ ਤੁ ਲੋਕਾਂ ਨੇ ਇਹਨੂੰ ਕਹਿਆ ਦੀ ਕਿ ਬਦਰਾਮੀ ਮਤਲਬ ਦੇ ਦਰੋਂ ਜਿਹੜਾ ਉਹਨਾਂ ਨੇ ਇੱਥੇ ਜਾਜ ਤਾਂ ਤੱਕ ਦੇਸ਼ ਦਿੱਲੀ ਤੱਕਾਂਗੇ ਤਾਂ ਸਾਡੀ ਬਦਰਾਮੀ ਹੋਊਗੀ ਪਰ ਮੈਂ ਸਮਝਦਾ ਕਿ ਕੋਈ ਚੱਕਰ ਨਹੀਂ ਸਤ 9 ਸਤ ਤੇ ਅੰਮ੍ਰਿਤਸਰ ਸ਼ਹਿਰ ਹੈ ਉਹ ਪਵਿੱਤਰ ਸ਼ਹਿਰ ਹੈ ਗੁਰੂ ਗ੍ਰੰਥ ਸਾਹਿਬ ਦੀ ਨਗਰੀ ਹੈ ਆਏ ਵੀ ਆ ਤੇ ਕੋਈ ਗੱਲ ਨਹੀਂ ਸਤ ਕੱਲੇ ਪੰਜਾਬ ਦੇ ਨਹੀਂ ਇਸਾਰੇ ਦੇਸ਼ ਦੇ ਬੱਚੇ ਵੀ ਅੰਮ੍ਰਿਤਸਰ ਦੀ ਧਰਤੀ ਤੇ ਉੱਤਰ ਆਏ ਤੇ ਮਿੰਨੂ ਤੇ ਕੋਈ ਅਲਿਚ ਲੱਗਾ ਦੀ ਗੱਲ ਕੀ ਕੇ ਕੋਈ ਕੋਈ ਉਹ ਐਡਾ ਦੀ ਕੋਈ ਗੱਲ ਐ ਸਾਰੇ ਭਾਰਤੀ ਸਾਡੇ ਆ ਸਾਰੇ ਭਾਰਤਾਂ ਵਾਲੇ ਸਾਡੇ ਆ ਜ ਸਾਡੇ ਬੱਚੇ ਆ ਸਾਡੇ ਹੀ ਪਰਿਵਾਰ ਨੇ ਬਾਦ ਵਿੱਚ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ ਇਸ ਕਰਕੇ ਮੈਂ ਸਮਝਦਾ ਕਿ ਉਹ ਇੱਥੇ ਆਏ ਅਸੀਂ ਕਦਮਾ ਲਿਆ ਕਿ ਸਾਡੀ ਧਰਤੀ ਤੇ ਆ ਕੇ ਉੱਤਰੇ ਸਾਡੇ ਲੋਕਲ ਬੀਰੋਕਰੇਸੀ ਨੇ ਉਹਨਾਂ ਦੀ ਸੇਵਾ ਕੀਤੀ ਚਾਹ ਪਾਣੀ ਪਾਇਆ ਰੋਟੀ ਪਾਣੀ ਹੱਥਾਂ ਦਾ ਉਹਨਾਂ ਉਚਾਰਿਆਂ ਨੂੰ ਸਾਹ ਸੁਆ ਕੇ ਸੀ ਆਪਣੀ ਧਰਤੀ ਤੇ ਆ ਗਏ। ਉਦੋਂ ਸਾਰੇ ਖੁਸ਼ ਸੀਗੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਮਰ ਸਾਹਿਬ ਆ ਗਏ। ਅਮਰ ਸਾਹਿਬ ਦੀ ਧਰਤੀ ਸਾਰੇ ਇਦਾਂ ਦੀ ਹੈ। ਇਹ ਅੱਗੇ ਵੀ ਇਦਾਂ ਕਰਦੇ ਗਏ। ਇਹਨੂੰ ਪਤਾ 19 ਦੇ ਭਾਜੀਪੀ ਵਾਲੇ ਸੈਂਟਰ ਵਾਲੇ ਇਦਾਂ ਦੇ ਡਰਾਮੇ ਕਰਕੇ ਲੈ ਜਾਓ ਜੀ ਉੱਥੇ ਅਮਰ ਸਾਹਿਬ ਆਉਂਦੇ ਕੋਈ ਗੱਲ ਨਹੀਂ। ਕੋਈ ਆਵੇ ਅਮਰ ਸਾਹਿਬ ਸਤ ਪਵਿੱਤਰ ਧਰਤੀ ਹੈ ਗੁਰੂ ਰਾਮਦਾਸ ਜੀ ਅਮਰ ਸਾਹਿਬ ਦੇ ਚ ਦੰਗਿਆਣਾ ਮੰਦਿਰ ਹੈ ਗੁਰੂ ਰਾਮਦਾਸ ਜੀ ਦਾ ਘਰ ਹੈ ਬਾਦਮੀਕ ਭਗਵਾਨ ਬਾਦਮੀਕ ਜੀ ਦਾ ਘਰ ਹੈ। ਇਸ ਸਭ ਦਾ ਸਾਂਝਾ ਕਰਿਆ ਸਭ ਦਾ ਸਾਂਝਾ ਸ਼ਹਿਰ ਹੈ ਅਸੀਂ ਨਹੀਂ ਡਰਦੇ ਅਸੀਂ ਕਿਉਂ ਡਰੀਏ ਯਾਰ ਕਾਹਦੀ ਗੱਲ ਤੋਂ ਡਰੀਏ ਅਸੀਂ ਸਾਡੇ ਬੰਦੇ ਕੋਈ ਇਹ ਇਹ ਕੋਈ ਕ੍ਰਿਮੀਨਲ ਥੋੜੇ ਸੀਗੇ ਇਹ ਰੋਟੀ ਨੂੰ ਦਿਲੀ ਬਾਹਰ ਗਏ ਬਚਾ ਰਹੇ ਨੇ ਨਹੀਂ ਉਹਨਾਂ ਦੇ ਕਤਮਾ ਜੋ ਹਾਤੇ ਉਹ ਅੱਗੇ ਸੋ ਮੈਂ ਕੱਲ ਵੀ ਇਹ ਗੱਲ ਕਹੀ ਸੀ ਅੱਜ ਫੇਰ ਕਹਿ ਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਰਹੇ ਆ ਕਿ ਟਰੰਪ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਨੇ ਟਰੰਪ ਸਾਹਿਬ ਤੇ ਮੈਨੂੰ ਬਹੁਤ ਮਾਣ ਹੈ ਔਰ ਮੈਂ ਬੱਲੋ ਉਹਨਾਂ ਨੂੰ ਕਹੂੰਗਾ ਕਿ ਮੋਦੀ ਸਾਹਿਬ ਇਹ ਭਾਰਤ ਦੇ ਬੱਚੇ ਸਾਡੇ ਬੱਚੇ ਆ ਤੁਹਾਡੇ ਬੱਚੇ ਆ ਇਸ ਦੇਸ਼ ਦੇ ਬੱਚੇ ਆ ਇਹ ਰੋਟੀ ਰੋਜੀ ਵੀ ਬਾਹਰ ਗਏ ਸਰ ਇਹ ਕੋਈ ਜੰਗ ਲੜ ਨਹੀਂ ਬਾਹਰ ਗਏ ਤੇ ਤੁਹਾਨੂੰ ਇਹਨਾਂ ਦੀ ਢਾਲ ਬਣਨਾ ਚਾਹੀਦਾ ਔਰ ਟਰੰਪ ਜੀ ਨੂੰ ਕਹਿਣਾ ਚਾਹੀਦਾ ਕਿ ਅੱਗੇ ਤੋਂ ਪਹਿਲੀ ਗੱਲ ਕਿ ਜਿਹੜੇ ਸਾਡੇ ਬੱਚੇ ਜੇ ਉਹਨਾਂ ਨੇ ਡਿਪੋਟ ਕਰਦੇ ਵੀ ਆ ਉਹ ਸਾਡੇ ਬੱਚੇ ਸਾਡੀਆਂ ਉੱਥੇ ਬੈਸੀਆਂ ਨੇ ਸਾਡੇ ਉੱਥੇ ਅੰਬੈਸਡਰ ਬੈਠੇ ਆ ਸਾਡੇ ਜਿਹੜੇ ਕੂਟਵੀਰ ਅਫਸਰ ਬੈਠੇ ਆ ਸਾਡੀਆਂ ਅਮਰੀਕਾ ਦੇ ਵਿੱਚ ਹੀ 5-7 ਬੈਸੀਆਂ ਨੇ ਸਾਡੇ ਬੰਦਿਆਂ ਨੂੰ ਸਾਡੇ ਮੁੰਡਿਆਂ ਨੂੰ ਸਾਡੇ ਭਾਵੇਂ ਹੋ ਕੇ ਜਲਾਦ ਤੇ ਆ ਭਾਵੇਂ ਮਾਹਰਸਪਾ ਦੇ ਕਿਤੇ ਉਹਨਾਂ ਨੂੰ ਉਹ ਸਾਡੀਆਂ ਬੈਸੀਆਂ ਦੇ ਹਵਾਲੇ ਕਰ ਸਾਡੀਆਂ ਬੈਸੀਆਂ ਤੋਂ ਪ੍ਰਬੰਧ ਕਰਕੇ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ ਉਹਨਾਂ ਨੂੰ ਕੋਈ ਧੱਕਾ ਨਹੀਂ ਕਿ ਆਪਣੇ ਜੱਦਾਂ ਦੇ ਲੱਦ ਕੇ ਦੇ ਉਹ ਉਹ ਟੈਨਨਟ ਕਰਦੇ ਫਿਰਦੇ ਆ ਮੈਸੇਜਾਂ ਕਰ ਲਈਆਂ ਮੋਦੀ ਜੀ ਨੂੰ ਮੇਰੀ ਬੇਨਤੀ ਆ ਕਿ ਆਪਣੀਆਂ ਜਿਹੜੀਆਂ ਐਮਬੈਸੀਆਂ ਸਾਡਾ ਵਿਦੇਸ਼ ਮੰਤਲਿਆ ਇਹਨਾਂ ਖਿਲਰਿਆ ਉਹ ਸਭ ਉੱਥੇ ਦੇਣ ਬੰਦਿਆ ਕਿਉਂ ਨਹੀਂ ਦੇਣ ਸਾਡੇ ਬੰਦੇ ਸਾਡੇ ਐਮਬੈਸਡਰ ਵਿੱਚ ਉੱਤੇ ਸਾਡੇ ਕਾਉਂਸਲਰਸ ਦੇ ਨਾਲ ਬੈਠੇ ਆ ਸਾਨਫਰਾ ਉਸ ਤੋਂ ਅੰਦਰ ਨਿਊਯਾਰਕ ਦੇ ਵਿੱਚ ਸ਼ਿਕਾਗੋ ਦੇ ਵਿੱਚ ਐਲ.ਏ ਦੇ ਵਿੱਚ ਸ਼ਾਰਟਲ ਦੇ ਵਿੱਚ ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਦੇ ਭੇਜ ਰਿਆ ਸਾਡੀਆਂ ਸਾਰੀਆਂ ਐਮਬੈਸੀਆਂ ਨੂੰ ਦੇਣ ਸਾਡੇ ਐਮਬੈਸੀਆਂ ਦੇ ਅਧਿਕਾਰੀ ਉਹ ਨਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰ ਐਦਾਂ ਨਾਲ ਇਹਦਾ ਵਿੱਚ ਦਾਇਰ ਕਰ ਲੈਂਦਾ ਹੈ ਇਹ ਬਹੁਤ ਜਿਹੜਾ ਮਤਲਬ ਮਨੁੱਖੀ ਮਤਲਬ ਜਿਹੜਾ ਅਧਿਕਾਰਾਂ ਦਾ ਕਹਨ ਹੋਇਆ ਇਸ ਕਰਕੇ ਮਤਲਬ ਜਦੋਂ ਵੀ ਨਾ ਉਹਨਾਂ ਨੂੰ ਜਦੋਂ ਵੀ ਸਾਡਾ ਕੋਈ ਬੰਦਾ ਰਿਪੋਰਟ ਕਰਨਾ ਤਾਂ ਲੱਗਦਾ ਕਿ ਬੰਦਾ ਸੀ ਵਾਪਸ ਭੇਜਣਾ ਕੈ ਕਾਨੂੰਨੀ ਆ ਉਹ ਸਾਡੀ ਮੈਸੇਜ ਹੁੰਦੇ ਸਾਡੇ ਮੈਸਟਰ ਤੋਂ ਦੇਣ ਸਾਡੇ ਉੱਤੇ ਜਿਹੜਾ ਅਫਸਰ ਨੇ ਉਹਨਾਂ ਤੋਂ ਦੇਣ ਇਹ ਮੈਂ ਇੱਕ ਬੇਨਤੀ ਕਰਨੀ ਸੀਗੀ ਸੋ ਮੈਂ ਫਿਰ ਇੱਕ ਵਾਰ ਫਿਰ ਕਹਿਣਾ ਚਾਹੁੰਦਾ ਕਿ ਸਰ ਮੋਦੀ ਸਾਹਿਬ ਸਮਝਾ ਗਿਆ ਕਿ ਤੁਸੀਂ ਬਹੁਤ ਲੰਬੀਆਂ ਬਾਹਾਂ ਕਰਕੇ ਕਹਿੰਦੇ ਸੀਗੇ ਕਿ ਅਬ ਕੀ ਵਾਰ 트াম্প ਦੀ ਸਰਕਾਰ ਸੋ ਸਰ ਹੁਣ ਹੁਣ ਵਕਤ ਹੈ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ ਹੁਣ ਵਕਤ ਹੈ ਕਿ ਤੁਸੀਂ ਆਪਣੇ ਭਾਰਤੀ ਇਹ ਇਕੱਲੇ ਪੰਜਾਬੀ ਦੀ ਹੋਂਦ ਪੂਰੇ ਭਾਰਤੀ ਮੈਂ ਭਾਰਤੀਆਂ ਦੀ ਗੱਲ ਕਰਦਾ ਸਾਰੀ ਭਾਰਤੀ ਸਾਡੇ ਕੋਈ ਮੈਂ ਨਹੀਂ ਕਹਿੰਦਾ ਕਿ ਫਲਾੜਾ ਮਾਸਲਾ ਦਾ ਕੋਈ ਹੈ ਜਿਹੜਾ ਬੰਦਾ ਇੰਡੀਆ ਜਮੈਂ ਸਾਡਾ ਹੈ ਇਹ ਦੇਸ਼ ਸੀਧੇ ਆਜ਼ਮ ਭਗਤ ਸਿੰਘ ਦਾ ਹੈ ਇਹ ਦੇਸ਼ ਸਾਡਾ ਦੇਸ਼ ਹੈ ਇਹ ਦੇਸ਼ ਲਈ ਕਿੰਨੀ ਕੰਬਣੀ ਆ ਫਿਰ ਕੀ ਸਾਡੇ ਕੋਲ ਬੱਚਾ ਜਾਂਦਾ ਰੋਟੀ ਰੋਜੀ ਲਈ ਗੈਰ ਚਲਾ ਉਹਨੇ ਕੋਸ਼ਿਸ਼ ਕੀਤੀ ਨਹੀਂ ਕਾਮਯਾਬ ਹੋਇਆ ਉਹ ਕਿਤੇ ਫਸ ਗਿਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਮੂੰਹ ਲਕਾਈਏ ਜਿੱਦਾਂ ਕੱਲ ਦਿੱਲੀ ਦੇ ਵਿੱਚ ਇਹਨਾਂ ਨੇ ਮੂੰਹ ਲਗਾਇਆ ਉਹਦੇ ਹੱਦ ਤੋ ਸਾਡਾ ਅਸੀਂ ਨਹੀਂ ਕਦੀ ਲਗਾਵਾਂਗੇ ਅਸੀਂ ਨਹੀਂ ਲਗਾਵਾਂਗੇ ਸਰ ਕਿਤੇ ਵੀ ਆ ਜਾ ਬੰਦਾ ਸਾਡੀ ਧਰਤੀ ਦੇ ਉੱਤੇ ਅਸੀਂ ਵੈਲਕਮ ਕਰਾਂਗੇ ਉਹਦਾ ਉਹਦਾ ਜਿਹੜਾ ਬਣਦਾ ਸਹਿਯੋਗ ਹੈ ਉਹ ਅਸੀਂ ਕਰਾਂਗੇ ਅਸੀਂ ਇਦਾਂ ਦੀ ਇਦਾਂ ਦੀ ਮਤਲਬ ਸਿਆਸਤ ਨਹੀਂ ਕਰਦੇ ਕਿ ਇਹ ਪੰਜਾਬ ਨੂੰ ਬਦਨਾਮ ਕਰਦੇ ਹੋ ਸਾਡਾ ਹਰਦਾ ਤੁਹਾਨੂੰ ਪਤਾ ਲੱਗ ਹੀ ਗਿਆ ਜੇ ਅੱਗੇ ਲੱਗੂਗਾ ਪਤਾ ਤੁਹਾਨੂੰ ਤੁਹਾਨੂੰ ਅੱਗੇ ਅੱਗੇ ਜਾਂਦੇ ਪਤਾ ਲੱਗੂਗਾ ਕਿਹੜੇ ਕਿਹੜੇ ਸਟੇਟ ਦੇ ਕਿੰਨੇ ਬੰਦੇ ਬਾਤ ਚੱਲ ਗਏ ਕਿੰਨੇ ਆ ਰਹੇ ਸੋ ਮੇਰੀ ਬੇਨਤੀ ਹੈ ਕਿ ਅੱਗੇ ਤੋਂ ਕੋਈ ਵੀ ਭਾਰਤੀ ਨੂੰ ਵਾਪਸ ਭੇਜਣਾ ਤੇ ਸਾਡੇ ਜਿਹੜੇ ਉੱਥੇ ਡਿਪਲੋਮੇਟ ਬੈਠੇ ਸਾਡੇ ਜਿਹੜੇ ਮੈਸਟਰ ਬੈਠੇ ਸਾਡੀਆਂ ਜਿਹੜੀਆਂ ਐਮਬੈਸੀਆਂ ਮਿੱਟੀਆਂ ਅਮਰੀਕਨ ਸਰਕਾਰ ਸਾਡੇ ਬੰਦਿਆਂ ਨੂੰ ਸਾਡੀਆਂ ਬੈਸੀਆਂ ਦੇ ਵਾਲੇ ਕਦੇ ਤੇ ਸਾਡੀਆਂ ਬੈਸੀਆਂ ਜਿਹੜੀਆਂ ਉਹ ਗੋ ਬੰਦਿਆਂ ਨੂੰ ਵਾਪਸ ਭੇਜਣ ਦਾ ਪ੍ਰਬੰਧ ਕਰ ਬਸ ਮੈਂ ਇਹ ਤੁਹਾਨੂੰ ਮਤਲਬ ਜਿਹੜਾ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਕੱਲ ਉੱਥੇ ਬੱਚਿਆਂ ਨੇ ਨਹੀਂ ਵਿਚਾਰਿਆ ਉਹਨਾਂ ਡਰਦੇ ਆ ਦੱਸਿਆ ਰਿਪੋਰਟ ਦੇ ਕਿਉਂਕਿ ਡਰੇ ਵੀ ਇਸ ਐਮਈ ਅੱਜ ساری ਗੱਲ ਬਾਹਰ ਆ ਗਈ ਕਿ ਉਹਨਾਂ ਦਾ ਜਹਾਜ਼ ਦੇ ਵਿੱਚ ਜਿਹੜਾ ਕੀਤਾ ਗਿਆ ਇਹ ਜਿਹੜਾ ਵਿਤਕਲਾ ਉਹਨਾਂ ਨਾਲ ਵਿਤਕਲਾ ਕੈਨੇਡਾ ਜਿਹੜਾ ਧੱਕਾ ਕੀਤਾ ਗਿਆ ਇਹ ਇਹ ਬਹੁਤ ਗਲਤ ਗੱਲ ਹੋਈ ਇਹ ਨਹੀਂ ਹੋਣੀ ਚਾਹੀਦੀ ਮੈਂ ਇਹਦੀ ਮੰਨਦਾ ਵੀ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਡਟ ਕੇ ਖੜੀ ਹੈ ਸਾਡੇ ਬੰਦਿਆਂ ਨੇ ਕੋਈ ਠੀਕ ਹੈ ਮੈਂ ਤਾਂ ਅੱਜ ਵੀ ਕਹਿੰਦਾ ਪਹਿਲਾਂ ਵੀ ਕਹਿੰਦਾ ਕਿ ਜਿੰਨੇ ਬਾਤ ਜਾਣਾ ਲੀਗਲ ਰਸਤਾ ਬਣਾਓ ਕਾਨੂੰਨੀ ਰਸਤਾ ਬਣਾਓ ਬਸ ਜੇ ਰੋਟੀ ਰੋਜੀ ਲਈ ਕੋਈ ਇੰਦਾ ਚਲਿਆ ਵੀ ਗਿਆ ਤੇ ਸਾਡੂ ਟੈਰਿਸਟ ਦੀ ਹੈ ਜਿੱਦਾਂ ਕੱਲ ਉਹਨਾਂ ਦਾ ਵਿਆਹ ਕੀਤਾ ਗਿਆ ਉਹ ਕੋ ਟੈਲਸ ਵੀ ਹੈ ਬਜਾਰੇ ਇਸ ਕਰਕੇ ਮੋਦੀ ਜੀ ਆਪਣੀ ਦੋਸਤੀ ਜੇ ਇਹ ਲੋਕਾਂ ਨੂੰ ਦੱਸਦੇ ਹੋ ਬਾਵਾ ਚੌੜੀਆਂ ਕਰਕੇ ਉਹ ਦੋਸਤੀ ਵੱਤੋ ਫਿਰ ਦੋਸਤੀ ਦਾ ਫਾਇਦਾ ਕੀ ਹੈ ਸਰ ਹੁਣ ਮੈਂ ਦੋਸਤੀ ਦਾ ਫਾਇਦਾ ਕੀ ਹੈ ਜੇ ਭਾਰਤੀਆਂ ਦੇ ਸਿਰ ਦੇ ਉੱਤੇ ਜੇਲਾ ਤੇ ਜਿਹੜਾ ਡੈਪੂਟੇਸ਼ਨ ਦੀ ਤਲਵਾਰ ਲਟਕਦੀ ਹੈ ਉਹਦੇ 'ਚ ਤੁਹਾਨੂੰ ਹੁਣ ਠਾਲ ਵਰਨਾ ਚਾਹੀਦਾ ਮੇਰੀ ਇਹ ਬੇਨਤੀ ਹੈ ਔਰ ਮੇਰੀ ਜੜ ਦੂਜੀ ਮੈਂ ਮਤਲਬ ਮਤਲਬ ਅਮਰੀਕਨ ਸਰਕਾਰ ਨੂੰ ਜਾਂ ਮੈਂ ਮੋਦੀ ਸਾਹਿਬ ਨੂੰ ਹੀ ਕਹੂੰਗਾ ਕਿ ਤੁਸੀਂ ਉਹਨਾਂ ਨਾਲ ਗੱਲ ਕਰੋਗੇ ਜੇ ਕੋਈ ਸਾਡਾ ਬੰਦਾ ਹੋਣਾ ਤੇ ਸਾਡੇ ਡਿਪਲੋਮੇਟਾਂ ਨੂੰ ਦਿੱਤੀ ਜਾਵੇ ਸਾਡੇ ਮੈਸਟਰ ਨੂੰ ਸਾਡੀਆਂ ਐਮਬੈਸੀਆਂ ਛੱਡਿਆ ਜਾਵੇ ਸਾਡੀਆਂ ਐਮਬੈਸੀਆਂ ਨੇ ਸਾਡਾ ਪ੍ਰਬੰਧ ਕਰ ਸਾਡੇ ਬੰਦਿਆਂ ਨੂੰ ਵਾਪਸ ਵੇਚ ਦਿੰਦਾ ਤੁਹਾਡਾ ਬਹੁਤ ਧੰਨਵਾਦ ਮੰਤਰੀ ਸਾਹਿਬ ਵੀ ਦੇਸ਼ ਨੇ ਨਾ ਆਪਣੇ ਨਾਗਰਿਕਾਂ ਨੂੰ ਵਾਪਸ ਲੈਣਾ ਚਾਹੀਦਾ ਸਰ ਸਾਡੀ ਡਿਊਟੀ ਪੰਢਦੀ ਕਲੰਬੀਆ ਦੇਸ਼ ਦੇ ਕਹਤਾ ਕਿ ਅਸੀਂ ਆਪਣੇ ਆਪ ਲਿਆਵਾਂਗੇ ਸਾਡੇ ਨੌਸ ਕਰਨਾ ਚਾਹੀਦਾ ਜੈ ਸ਼ੰਕਨੋਥ 11 14 ਮੋਦੀ ਨੂੰ ਕਹਣਾ ਚਾਹੀਦਾ ਇੱਕ ਦੇ ਹੱਥ ਮਾਰ ਕੇ ਕਹਣਾ ਚਾਹੀਦਾ ਕਿ ਸਾਡੇ ਬੱਚੇ ਆ ਜਾ ਅਸੀਂ ਲੈ ਕੇ ਆਵਾਂਗੇ ਜੋ ਮਰਜ਼ੀ ਹੋਵੇ ਠੀਕ ਹੈ ਜਦੋਂ ਸਾਡੀ ਉੱਤੇ ਮੈਂ ਬਸ ਕਿਹਾ ਬੁਲਿਆ ਆ ਬਹੁਤ ਕੋਈ ਐਸਾ ਨਹੀਂ ਉੱਥੇ ਸਾਡੇ ਬੱਚੇ ਉੱਥੇ ਛੱਡੋ ਅਸੀਂ ਆਪੇ ਵਾਪਸ ਲਿਆਵਾਂਗੇ ਸਾਡੀ ਸਰਕਾਰ ਵਾਪਸ ਜਾਵੇ ਉਹ ਕੌਣ ਆ ਲੱਦ ਕੇ ਉਹ ਜੰਜੀ ਦਾ ਹੱਥਾਂ ਦਾ ਹੱਥ ਘੜੀਆਂ ਲਾ ਕੇ ਲੱਦ ਕੇ ਲੈ ਮਤਲਬ ਉਹਨਾਂ ਦੀ ਡਿਗਨਿਟੀ ਜਿਹੜੀ ਆ ਉਹ ਸਟੈਂਡ ਰਹਿਣੀ ਚਾਹੀਦੀ ਹੈ ਬਿਲਕੁਲ ਸਟੈਂਡ ਰਹਿਣੀ ਕਾਰਨ ਕੀ ਮੰਨਦੇ ਹੋ ਕਿਉਂ ਅਮੀਸ਼ਰ ਨੂੰ ਕਿਉਂ ਚੁਣਿਆ ਗਿਆ ਨਾਲੇ ਗੱਲ ਵਿਕੀ ਜਾਵੇ ਜਿਹੜੀਆਂ ਵੱਡੀਆਂ ਫਾਇਦਾ ਲਾਉਣੀਆਂ ਹੁੰਦੀਆਂ ਤਾਂ ਉਹ ਕਹਿੰਦੇ ਕਿ ਜਿਹੜਾ ਰਣਵੇ ਹੋਵੇਦੇ ਵਾਸਤੇ ਸਖਸ਼ਮ ਨਹੀਂ ਆ ਪਰ ਉਹਨੇ ਜਿਹੜਾ ਰਣਵੇ ਕਿੰਨਾ ਸਹੀ ਹੋ ਗਿਆ ਜਿਹੜੀ ਉਹਨਾਂ ਦੀ ਆਰਮੀ ਦਾ ਆ ਗਿਆ ਉੱਤਰ ਰਿਹਾ ਇੱ ਤੇ ਦੇਖੋ ਇੰਨਾ ਨੇ ਫੀਲ ਕੀਤਾ ਕੱਲ ਚਲੋ ਵੋਟਾਂ ਵੀ ਸੀਗੀਆਂ ਦਿੱਲੀ ਸਿ ਬੀਜੇਪੀ ਨੇ ਫੀਲ ਕੀਤਾ ਹੋਗਾ ਤੇੰਦਰ ਨੇ ਫੀਲ ਕੀਤਾ ਕਿ ਪੰਜਾਬ ਭੇਜ ਦੋ ਸਾਨੂੰ ਪਤਾ ਹੀ ਗੱਲ ਹੀ ਕਿ ਜਾਣ ਬੁੱਝ ਕੇ ਕਰਦੇ ਪਰ ਸੰਤ ਪੰਜਾਬ ਕਦੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭਜਦਾ ਪੰਜਾਬ ਕਦੀ ਪਿੱਠ ਦੀ ਦਿਖਾਉ ਸਾਹਿਬ ਮੋਦੀ ਨੇ ਪਿੱਠ ਦਿਖਾਤੀ ਵੀ ਦਿੱਲੀ ਚ ਜਾਇ ਨਹੀਂ ਤਾ ਰਿਆ ਬੰਬੇ ਚ ਜਾਇ ਨਹੀਂ ਤਾ ਰਿਆ ਅਸੀਂ ਸਾਰੇ ਦੋਸਤਾਂ ਦਾ ਭਾਰਤੀ ਜੈਸ ਵੀ ਕੋਨੇ ਤੇ ਹੋਗਾ ਕਦੀ ਆਪਣੇ ਪਿੱਠ ਨਹੀਂ ਕਰਾਂਗੇ ਇੱਥੇ ਠੀਕ ਲਾਓਗੇ ਕੋਈ ਗੱਲ ਨਹੀਂ ਕਹਿੰਦੇ ਗੁਰੂ ਦਾਮਦਾਸ ਦੀ ਤਰਤੀ ਆ ਪੀਰਾ ਫਕੀਰਾ ਦੀ ਤਰਤੀ ਆ ਇੱਥੇ ਕਿਹ ਚੀਜ਼ ਦਾ ਘਾਟਾ ਦੇਗਾ ਅਸੀਂ ਕਿਹ ਅਸੀਂ ਇਹੀ ਥੋੜਾ ਬੇਚੀ ਮਹਿਸੂਸ ਕਰਦੇ ਸਰ ਇਹ ਤਾਂ ਇਹ ਤਾਂ ਸਹਾਇਤਾ ਕਰਦੇ ਆ ਗੱਲਾਂ ਬਹੁਤ ਕਰਦੇ ਆ ਤੇ ਉੱਥੋਂ ਮੁਕੇ ਮੂੰਹ ਨਿਕਾਲਿਆ ਕੱਲ ਵੱਡੀਆਂ ਫਲੈਕਟਰ ਤੁਹਾਡੀ ਗੱਲ ਖੁਰੋਂ ਜਦੋਂ ਚੱਲਣੀਆਂ ਉਦੋਂ ਕਹਿੰਦੇ ਅੰਮ੍ਰਿਤਸਰ ਜੀ 99 ਹਜ਼ਾਰ ਦੀ ਗੱਲ ਹੀ ਫਲਾਣਾ ਨਹੀਂ ਆਗਾ ਜੀ ਤੇ ਹੁਣ ਲਾ 99 ਕਿੱਦਾਂ ਬਣ ਗਿਆ ਜੀ ਹੁਣ ਕਿੱਦਾਂ ਆ ਗਿਆ ਉੱਥੋਂ ਸਿੱਧਾ ਇਸ ਕੱਕੇ ਕੱਲ ਵਾਲੀ ਗੱਲ ਬਹੁਤ ਉਹਨਾਂ ਨੇ ਘਟਿਆ ਕੀਤੀ ਪਰ ਮੈਂ ਤੋਂ ਟਕਰੌਂਦਾ ਨਹੀਂ ਅਸੀਂ ਖੜੇ ਮਾਨਸਾਹਬ ਦੀ ਸਰਕਾਰ ਖੜੀ ਆ ਮੈਂ ਖੜਾ ਮੈਂ ਦੁਨੀਆ ਭਰ ਵਿੱਚ ਜਿੱਥੇ ਵੀ ਇਹ ਸਾਡੇ ਇਹਨਾਂ ਦੇ ਵੀਰ ਨੂੰ ਪਰੋਮਦਾਊਗੀ ਉਹਦੇ ਨਾਲ ਛਟਾਨ ਦੀ ਤਰ੍ਹਾਂ ਖੜਿਆ ਮੈਂ ਸਭ ਨੂੰ ਕਹੂੰਗਾ ਕਿ ਗਲਤ ਤਰੀਕੇ ਨਾਲ ਬਾਅਦ ਨਹੀਂ ਜਾਣਾ ਸਹੀ ਤਰੀਕੇ ਨਾਲ ਜਾਓ ਵਧੀਆ ਟੱਕ ਨਾ ਜਾਓ ਪਰ ਦੇਖੋ ਬੰਦਾ ਇੱਦਾਂ ਚਲਾ ਗਿਆ ਤਾਂ ਯਾਰ ਐ ਥੋੜਾ ਕੋਈ 45 ਲੱਖ ਰੁਪਈਆ ਦੇ ਕੇ ਗਿਆ ਸਾ ਰੋਟੀ ਦੋਜੀ ਲਈ 40-40 ਲੱਖ ਰੁਪਈਆ ਦੇ ਕੇ ਗਿਆ ਸਨ ਕਿਸ ਦਾ ਘਰ ਤੋੜ ਕੇ ਥੋੜਾ ਗਏ। ਕਿਉਂ ਬਰਾਦੀ ਨੇ? ਉਹਨਾਂ ਨੇ ਕਿਸੇ ਦਾ ਜਾ ਕੇ ਉੱਥੇ ਲੁੱਟ ਲਿਆ ਕੁਝ। ਉਹ ਤੁਚਾ ਦੀ ਰੁੱਟੀ ਦੁੱਤੀ ਲਿ ਗਏ। ਅੱਜ ਤੋਂ ਪਹਿਲਾਂ ਕਿੰਨੇ ਗਏ ਦੁਨੀਆ ਹਜਾਰਾਂ ਲੱਖਾਂ ਤੋਂ ਗਏ ਆ। ਸੋ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਮੈਂ ਤੇ ਹਰ ਇੱਕ ਨੂੰ ਕਹਿੰਦਾ ਕਿ ਯਾਰ ਗੈਰਕਾਨੂੰਨੀ ਟੰਗ ਨਾ ਨਾ ਜਾਓ। ਪਰ ਜੋ ਕੁਝ ਕੱਲ ਹੋਇਆ ਉਹ ਬਹੁਤ ਨਿੰਦੂਜੋ। ਮਨੁੱਖੀ ਇੱਜ਼ਤਾਂ ਦੀ ਕੋਹ ਲਾਂ ਲੰਗਣਾ ਹੋਈ ਆ ਜਿਹੜੀ ਨਹੀਂ ਹੋਣੀ ਚਾਹੀਦੀ। ਉਹਦਾ ਕਿਹ ਤੋਂ ਕੋਈ ਬੰਦਾ ਐਦਾਂ ਜਿਹੜਾ ਇੰਡੀਆ ਨਾ ਲੈਂਦਾ ਜਾਵੇ। ਥੈਂਕ ਯੂ।